labour inspector ਦੇ ਪੇਪਰ ਦੇ ਲਈ P S S B Nitro Booster update ਹੋ ਚੁੱਕਿਆ ਜੀ। ਤਾਂ ਉਹਦੇ ਵਿੱਚ ਕੀ ਕੀ ਅਪਡੇਸ਼ਨਸ ਨੇ? ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫੈਬਰੂਅਰੀ ਤੇ ਕਰੰਟ ਅਫੇਅਰਸ। ਪਹਿਲੀ ਗੱਲ, ਟੂ the point ਨੇ, ਲਿਮਿਟਿਡ ਵਰਜ਼ਨ ਦੇ ਵਿੱਚ ਨੇ। ਇਸ ਤਰ੍ਹਾਂ ਦੇ ਪੰਜ ਸੌ ਕਰੰਟ ਅਫੇਅਰਸ ਨੇ ਜਿਹੜੇ ਤੁਹਾਨੂੰ ਮਿਲਣਗੇ। ਪਹਿਲੀ ਚੀਜ਼ ਤਾਂ ਪਹਿਲੀ ਚੀਜ਼ ਤਾਂ ਇਹੀ ਹੈ, ਮੈਂ ਇਹੀ ਕਹਾਂਗਾ ਇਸ ਟਾਈਮ ਤੇ ਸਿਰਫ ਇਹੀ ਕਰੰਟ ਅਫੇਅਰਸ ਕਰ ਲਓ। ਦੂਜੀ ਚੀਜ਼, ਬਹੁਤ ਜਲਦੀ ਹੋ ਜਾਣਗੇ ਜੀ, ਜ਼ਿਆਦਾ ਟਾਈਮ ਨਹੀਂ ਲੱਗੇਗਾ। ਟੈਸਟ ਸੀਰੀਜ਼ ਦੇਖੋ, ਟੈਸਟ ਸੀਰੀਜ਼ ਦੇ ਵਿੱਚ ਮੈਂ ਔਨ ਰਿਪੀਟ ਇਹ ਕਹਿ ਰਿਹਾ ਵੀ ਆਪਾਂ ਨੇ ਟੈਸਟ ਸੀਰੀਜ਼ ਨਹੀਂ ਲਗਾਣੀ, ਤਾਂ ਜਸਟ ਇਹਦੇ ਵਿੱਚੋਂ ਤੁਸੀਂ ਛੇਵਾਂ ਤੇ ਸੱਤਵਾਂ ਟੈਸਟ ਦੇ ਲਿਓ, ਬਹੁਤ ਹੈ, ਜ਼ਿਆਦਾ ਟੈਸਟ ਤੁਸੀਂ ਨਹੀਂ ਲਗਾਣੇ। ਉਸ ਤੋਂ ਬਾਅਦ ਤੁਹਾਨੂੰ ਬੂਸਟਰ ਦੇ ਵਿੱਚ ਕੀ ਕੀ ਮਿਲੇਗਾ, ਉਹਨੂੰ ਥੋੜਾ ਜਿਹਾ ਸਮਝ ਲਓ। ਦੇਖੋ, ਬੂਸਟਰ ਦੇ ਵਿੱਚ P Y Q ਵੀ ਅਵੇਲੇਬਲ ਨੇ, P Y Q ਵੀ ਮਿਲਣਗੇ, ਟੈਸਟ ਸੀਰੀਜ਼ ਵੀ ਮਿਲ ਜੇਗੀ, ਮੇਨ ਕਰੰਟ ਅਫੇਅਰਸ ਵੀ ਮਿਲ ਜਾਣਗੇ। ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜੀ ਮੇਨ ਚੀਜ਼ ਹੈ, ਉਹ ਹੈਗੀ ਹੈ ਜੀ ਪੰਜਾਬੀ ਪੰਜਾਬ ਜੀਕੇ ਨੂੰ ਲਾਸਟ ਦੇ ਵਿੱਚ ਆਪਾਂ ਨੇ ਕਿਵੇਂ ਕਵਰ ਕਰਨਾ ਹੈ। ਤਾਂ ਪੰਜਾਬੀ ਪੰਜਾਬ ਜੀਕੇ ਨੋ ਡਾਊਟ ਤੁਸੀਂ ਔਨ ਰਿਪੀਟ ਡੇਲੀ ਪੜ੍ਹਨੀ ਹੈ, ਇਹ ਆਪਾਂ ਨੇ ਡਿਸਕਸ ਕਰ ਲਿਆ ਵਾਰ-ਵਾਰ। ਪਰ ਜੇ ਤੁਹਾਨੂੰ ਡਾਊਟ ਹੈ ਆਪਣੇ ਸੋਰਸ ਤੇ, ਮੈਂ ਫੇਰ ਰਿਪੀਟ ਕਰਾਂਗਾ, ਜੇ ਤੁਹਾਨੂੰ ਡਾਊਟ ਹੈ ਆਪਣੇ ਸੋਰਸ ਤੇ ਤਾਂ ਪਹਿਲਾਂ ਨਾਈਟ੍ਰੋ ਬੂਸਟਰ 'ਚ ਕਰ ਲਿਓ, ਫੇਰ ਆਪਣੇ ਸੋਰਸ ਤੋਂ ਕਰਿਓ। ਅਦਰਵਾਈਜ਼ ਪਹਿਲਾਂ ਆਪਣੇ ਸੋਰਸ ਤੋਂ ਕਰਿਓ, ਫਿਰ ਨਾਈਟ੍ਰੋ ਬੂਸਟਰ 'ਚ ਕਰਿਓ, ਠੀਕ ਹੈ? ਤਾਂ ਪੰਜਾਬੀ ਪੰਜਾਬ ਜੀਕੇ ਡੈਫੀਨੇਟਲੀ ਕਵਰ ਕਰਿਓ। ਬੂਸਟਰ ਦੇ ਵਿੱਚ ਇੰਗਲਿਸ਼, ਮੈਥਸ, ਰੀਜ਼ਨਿੰਗ ਦੇ ਟੌਪਿਕਸ ਵੀ ਤੁਹਾਨੂੰ ਮਿਲਣਗੇ। ਦੇਖੋ, ਬੂਸਟਰ ਦੇ ਵਿੱਚ ਨਾ ਇੱਕ ਫਾਈਲ ਦਾ ਨਾਮ ਹੈ ਉੱਨੀ ਦਸੰਬਰ ਸਪੈਸ਼ਲ ਫਾਈਲ। ਤਾਂ ਉਸ ਫਾਈਲ ਦੇ ਵਿੱਚ ਮੇਨ ਮੇਨ ਕੁਐਸਚਨਸ ਨੇ, ਪਾਰਟਿਕੂਲਰਲੀ ਦੱਸਿਆ ਹੋਇਆ ਵੀ ਮੈਥਸ ਦੇ ਬਸ ਤੁਸੀਂ ਆਹੀ ਕੁਐਸਚਨ ਹੁਣ ਕਰੋ, ਚੰਗੀ ਤਰ੍ਹਾਂ ਕਰੋ, ਰੀਜ਼ਨਿੰਗ ਦੇ ਬਸ ਆਹੀ ਕੁਐਸਚਨਸ ਕਰੋ, ਚੰਗੀ ਤਰ੍ਹਾਂ ਕਰੋ। ਪੰਜਾਬੀ ਦੇ ਔਖੇ ਔਖੇ ਕੁਐਸਚਨਸ, ਜਿਵੇਂ ਲਿੰਗ ਬਦਲੋ, ਵਚਨ ਬਦਲੋ, ਇੱਕ ਜਿਹੜੇ ਕਹਿੰਦੇ ਸਰਕਵੇਂ ਸ਼ਬਦ ਕੀ ਹੁੰਦੇ ਨੇ, ਤਾਂ ਇਸ ਤਰ੍ਹਾਂ ਦੇ ਕਾਫੀ ਕੁਐਸਚਨਸ ਨੇ ਜਿਹੜੇ ਉਹਦੇ ਵਿੱਚ ਡਾਇਰੈਕਟ ਪਾਏ ਹੋਏ ਨੇ। ਤਾਂ ਪੰਜਾਬੀ ਦੇ ਉਸ ਤਰ੍ਹਾਂ ਦੇ ਡਿਫਿਕਲਟ ਕੁਐਸਚਨਸ ਨੂੰ ਜ਼ਰੂਰ ਕਵਰ ਕਰਿਓ। Then ਬਾਕੀ ਵੀ ਸਬਜੈਕਟਸ ਨੇ, ਮੰਨ ਲਓ ਕੰਪਿਊਟਰ ਹੈ, ਕੰਪਿਊਟਰ ਦੀਆਂ ਥੋੜੀ ਜਿਹੀਆਂ ਸ਼ਾਰਟਕਟ ਕੀਜ਼, ਬਹੁਤ ਜ਼ਿਆਦਾ ਸ਼ਾਰਟਕਟ ਸ਼ਾਰਟਕਟ ਕੀਜ਼ ਯਾਦ ਨਹੀਂ ਕਰੀਦੀਆਂ ਹੁੰਦੀਆਂ, ਵੀਹ ਪੱਚੀ ਕਰ ਲਓ, ਉਸ ਚੋਂ ਆ ਗਈ ਤਾਂ ਠੀਕ ਹੈ, ਅਦਰਵਾਈਜ਼ ਕੋਈ ਗੱਲ ਨਹੀਂ। ਸ਼ਾਰਟਕਟ ਕੀਜ਼ ਦੇ ਵਿੱਚ ਹਮੇਸ਼ਾ ਮੈਂ ਇਹੀ ਕਹਿਣਾ ਹੁੰਦਾ, ਠੀਕ ਹੈ? ਹੁਣ ਮਾਡਰਨ ਹਿਸਟਰੀ ਦੇ ਵਿੱਚ ਮੰਨ ਲਓ ਜੇ ਕਈ ਬੱਚਿਆਂ ਨੂੰ ਇਹ ਲੱਗਦਾ ਵੀ ਸਿਲੇਬਸ ਬਹੁਤ ਜ਼ਿਆਦਾ ਹੈ, ਤਾਂ ਵੈਸੇ ਤਾਂ ਸਾਡੇ ਜਿਹੜੇ ਟੋਟਲ ਨੋਟਸ ਨੇ ਉਹੀ ਬਹੁਤ ਘੱਟ ਨੇ, ਬਟ ਜਿਹੜਾ ਬੂਸਟਰ ਦੇ ਵਿੱਚ ਡਾਟਾ ਹੈ ਉਹਦੇ ਵਿੱਚ ਨਾ ਦੇ ਬਰਾਬਰ ਹੈ। ਸਿਮਿਲਰਲੀ ਸਾਇੰਸ, ਸਾਇੰਸ ਨੂੰ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਮਿਲੇਗੀ। ਸਾਇੰਸ ਜਿਹੜੀ ਹੈਗੀ ਆ ਉਹ ਨੌਂ ਪੇਜਿਸ ਦੇ ਵਿੱਚ ਕਵਰ ਹੈ। ਸਾਇੰਸ ਅਬਾਊਟ ਥ੍ਰੀ ਆਵਰਸ, ਉਹ ਵੀ ਉਹ ਸਟੂਡੈਂਟਸ ਲਈ ਜਿਨ੍ਹਾਂ ਨੇ ਸਾਇੰਸ ਪਹਿਲਾਂ ਬਿਲਕੁਲ ਨਹੀਂ ਪੜ੍ਹੀ। ਸਿਰਫ ਤਿੰਨ ਘੰਟੇ ਦੇ ਵਿੱਚ ਤੁਹਾਡੀ ਸਾਇੰਸ ਕਵਰ ਹੋ ਜਾਏਗੀ। ਇੰਗਲਿਸ਼ ਦੇ ਮੇਨ ਮੇਨ ਵਰਡਸ ਮੀਨਿੰਗਸ, ਜੇ ਤੁਹਾਨੂੰ ਲੱਗਦਾ ਵੀ synonyms, antonyms, one word substitutions, idioms, phrases ਵਰਗੀਆਂ ਚੀਜ਼ਾਂ ਵੀ ਤੁਸੀਂ ਕਰਨੀਆਂ ਚਾਹੁੰਦੇ ਹੋ, ਤਾਂ ਉਹੀ ਹੈ ਵੀ something is better than nothing, ਵੀ ਜਿਹੜੇ ਵਰਡਸ ਆਉਣ ਦੀ ਪੋਸਿਬਿਲਿਟੀ ਸਭ ਤੋਂ ਜ਼ਿਆਦਾ, ਉਹ ਕਵਰ ਕੀਤੇ ਹੋਏ ਨੇ। ਇਹ ਬਿਲਕੁਲ ਨਹੀਂ ਕਿਹਾ ਜਾ ਰਿਹਾ ਕਿ ਉਹਦੇ ਚੋਂ ਕੁਐਸਚਨ ਆਏਗਾ। ਇੰਗਲਿਸ਼ ਦੀ ਗੱਲ ਕਰ ਰਹੇ ਹਾਂ ਆਪਾਂ, ਆਉਣ ਦੀ ਉਮੀਦ ਜ਼ਿਆਦਾ ਹੈ, ਠੀਕ ਹੈ। ਤਾਂ ਬਾਕੀ ਬੂਸਟਰ ਦੇ ਵਿੱਚ ਤਾਂ ਮੈਂ ਵੈਸੇ ਵੀ ਇਹੀ ਕਹਿੰਦਾ ਹੁੰਦਾ ਜੀ, ਬੂਸਟਰ ਦੇ ਵਿੱਚ ਮੈਂ ਹਮੇਸ਼ਾ ਇਹੀ ਕਹਿੰਦਾ ਹੁੰਦਾ, ਸੱਤ ਆਊਟ ਆਫ ਦਸ। ਇਹਨੂੰ ਮਤਲਬ ਇਹ ਮੰਨ ਸਕਦੇ ਹੋ ਕਿ ਇਹ ਵਰਕ ਕਰਦਾ ਹੀ ਕਰਦਾ, ਠੀਕ ਹੈ ਜੀ। ਤਾਂ P triple S B Nitro booster ਬਾਰੇ ਤੁਹਾਨੂੰ ਦੱਸ ਦਿੱਤਾ ਗਿਆ, ਵੀਡੀਓ ਅਪਲੋਡ ਹੋਈ ਹੈ, ਥੋੜੀ ਦੇਰ ਪਹਿਲਾਂ ਹੀ ਅਪਲੋਡ ਹੋਈ ਹੈ Study Solution ਦੇ ਉੱਤੇ, ਮਤਲਬ ਥੋੜੇ ਦਿਨ ਪਹਿਲਾਂ ਹੀ ਅਪਲੋਡ ਹੋਈ ਹੈ ਕਿ last time notes, best notes ਕਿਹੜੇ ਹੁੰਦੇ ਨੇ, ਉਹ ਡਿਟੇਲਸ ਦੱਸਿਆ ਹੋਇਆ। ਤੇ ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ, ਕਮੈਂਟਸ ਦੇ ਵਿੱਚ ਵੀ ਪਾ ਦਾਂਗੇ, ਤਾਂ ਉੱਥੋਂ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ। ਕੋਰਸਿਸ ਦੇ ਵਿੱਚ ਜਾ ਕੇ ਉੱਥੇ ਤੁਹਾਨੂੰ ਜਿਹੜਾ ਹੈਗਾ P triple S B Nitro booster ਮਿਲੇਗਾ, ਤਾਂ ਉੱਥੇ ਤੁਸੀਂ ਜਿਹੜਾ ਹੈਗਾ ਅਵੇਲ ਕਰ ਸਕਦੇ ਹੋ। ਤਾਂ P triple S B ਦੇ ਪੇਪਰਾਂ ਦੇ ਲਈ ਸਾਰਿਆਂ ਦੇ ਲਈ ਹੈਲਪਫੁਲ ਰਹੇਗਾ। ਛੇ ਮੰਥਸ ਦੀ ਵੈਲਿਡਿਟੀ ਹੈ, ਚਾਰਜਿਸ ਸਿਰਫ ਤਿੰਨ ਸੌ ਪਚਾਨਵੇਂ। ਤਾਂ ਮੈਂ ਉਮੀਦ ਕਰਦਾ ਜੀ ਡੈਫੀਨੇਟਲੀ ਤੁਸੀਂ ਇਹ ਕਰ ਲਿਆ ਹੋਵੇਗਾ, ਜੇ ਨਹੀਂ ਕੀਤਾ ਤਾਂ ਕਰਕੇ ਜਾਓਗੇ, ਇੱਕ ਵਾਰ ਜ਼ਰੂਰ ਕਰਕੇ ਦੇਖੋ। ਦੇਖੋ, ਤੁਸੀਂ ਡਿਫਰੈਂਟ ਸੋਰਸਿਸ ਤੇ ਇੰਨਾ ਇਨਵੈਸਟ ਕਰ ਚੁੱਕੇ ਹੋ, ਟਾਈਮ ਵੀ ਤੇ ਪੈਸਾ ਵੀ, ਤਾਂ ਜੇ ਸਾਡੇ ਸੋਰਸ ਤੇ ਤੁਸੀਂ ਪਹਿਲੀ ਵਾਰ ਆਏ ਹੋ, ਸਾਡੇ Study Solution ਤੇ ਪਹਿਲੀ ਵਾਰ ਆਏ ਹੋ, ਤਾਂ ਜਸਟ ਇੱਕ ਮੈਂ ਹੀ ਕਹਾਂਗਾ ਵੀ ਤੁਸੀਂ ਇੱਕ ਵਾਰ ਇਹ ਦੇਖੋ, ਇਹਨੂੰ ਅਵੇਲ ਕਰਕੇ ਦੇਖੋ, ਤੁਹਾਨੂੰ ਬੈਨੀਫਿਟ ਆਪਣੇ ਆਪ ਦਿਖੇਗਾ। ਉਹਦੇ ਵਿੱਚ ਮੈਂ ਸਮਝਾਇਆ ਹੋਇਆ ਹੈ ਕੀ ਕੀ, ਤਾਂ ਉਹਨੂੰ ਦੇਖਿਓ। ਬਾਕੀ ਇਹ ਡੈਫੀਨੇਟਲੀ ਕਰਕੇ ਜਾਇਓ, ਸਭ ਕੁਝ ਦੱਸਿਆ ਹੋਇਆ ਇਹਦੇ ਬਾਰੇ, ਠੀਕ ਹੈ ਜੀ। ਤਾਂ wish you all the best, thank you.